ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ, ਉਹਨਾਂ ਦੇ ਸੁਹਿਰਦ ਯਤਨਾਂ ਦੇ ਕਾਰਨ, ਉਹਨਾਂ ਦੀਆਂ ਪਹਿਲ ਕਦਮੀਆਂ ਦੇ ਕਾਰਨ, ਚਾਹੇ ਉਹ ਪਹਿਲ ਕਦਮੀ ਟੈਲੀਫੋਨ ਦੇ ਰਾਹੀਂ ਗੱਲਬਾਤ ਦੇ ਰੂਪ 'ਚ ਹੋਵੇ, ਚਾਹੇ ਉਹ ਪੱਤਰ ਵਿਹਾਰ ਦੇ ਰੂਪ 'ਚ ਹੋਵੇ, ਸੋ ਉਹਦਾ ਇਹ ਪਰਿਣਾਮ ਨਿਕਲਿਆ, ਉਹਦਾ ਇਹ ਮਤਲਬ ਸਿੱਟਾ ਨਿਕਲਿਆ ਕਿ FCI ਨੇ ਅਕਤੂਬਰ ਮਹੀਨੇ ਦੇ ਅੰਦਰ ਪੰਜਾਬ ਦੇ ਵਿੱਚੋਂ ਲਗਭਗ 15 ਲੱਖ ਮੀਟ੍ਰਿਕ ਟਨ ਜਿਹੜਾ ਉਹ ਅਨਾਜ ਚੱਕਣ ਦਾ ਫੈਸਲਾ ਕੀਤਾ। ਉਹਦੇ ਵਿੱਚ ਉਹਨਾਂ ਨੇ 15 ਜਿਹੜੀਆਂ ਸਪੈਸ਼ਲ ਨੇ ਉਹ ਰਾਈਸ ਲਈ ਲਾਈਆਂ ਨੇ, ਪੰਜ ਜਿਹੜੀਆਂ ਨੇ ਉਹ ਵੀਟ ਲਈ ਲਾਈਆਂ ਨੇ। ਸੋ ਇਸ ਤੋਂ ਇਲਾਵਾ ਤਿੰਨ ਵੱਡੇ ਕੰਟੇਨਰ ਤੋਂ ਕੁਝ ਰੋਡ ਦੇ ਰਾਹੀਂ ਆਵਾਜਾਈ ਦੇ ਸਾਧਨਾਂ ਦੇ ਰਾਹੀਂ ਵੀ ਉਹ ਜਿਹੜਾ ਵਿੱਚ ਉਹਨੂੰ ਸ਼ਾਮਲ ਕਰ ਲਈਏ ਤਾਂ 15 ਲੱਖ ਮੀਟ੍ਰਿਕ ਟਨ ਜਿਹੜਾ ਪੰਜਾਬ ਦੇ ਗੋਡਾਊਨਾਂ ਦੇ ਵਿੱਚੋਂ ਉਹ ਅਨਾਜ ਚੱਕ ਕੇ ਉਹ ਬਾਹਰ ਮਤਲਬ ਲਿਜਾਣਗੇ। ਸੋ ਇਹ ਸਿਲਸਿਲਾ ਲਗਾਤਾਰ ਮਤਲਬ ਜਾਰੀ ਰਹਿਣਾ। ਸੋ ਅਸੀਂ ਕਹਿ ਸਕਦੇ ਹਾਂ ਕਿ ਅਪ ਟੂ ਦਸੰਬਰ, 31 ਦਸੰਬਰ ਤੱਕ ਪੰਜਾਬ ਦੇ ਗੋਦਾਮਾਂ ਦੇ ਵਿੱਚੋਂ 40 ਲੱਖ ਮੀਟ੍ਰਿਕ ਟਨ ਜਿਹੜਾ ਉਹ ਅਨਾਜ ਪੰਜਾਬ ਚੋਂ ਬਾਹਰ ਹੋਣਾ, ਸ਼ਿਫਟ ਹੋਣਾ। ਸੋ ਇਸ ਕਰਕੇ ਕਿਸੇ ਵੀ ਤਰ੍ਹਾਂ ਦੀ ਕੋਈ ਸਪੇਸ ਨੂੰ ਲੈ ਕੇ ਮੈਂ ਸਮਝਦਾ ਵੀ ਉਹ ਸੰਕਟ ਨਹੀਂ ਹੈ। ਸੋ ਵੈਸੇ ਵੀ ਹਰ ਸਾਲ ਜਿਹੜਾ ਇਹ ਫੈਸਟੀਵਲ ਸੀਜ਼ਨ ਸਾਡਾ ਹੁੰਦਾ, ਜਦੋਂ ਮੈਂ ਦੋ ਤਿੰਨ ਚਾਰ ਸੀਜ਼ਨਾਂ ਦੀ ਰਿਵਿਊ ਕੀਤਾ, ਝਾਤ ਮਾਰੀ ਆ, ਤੇ ਹਰ ਸਾਲ ਜਿਹੜਾ ਆ ਉਹ ਅਕਤੂਬਰ, ਨਵੰਬਰ, ਦਸੰਬਰ ਦੇ ਅੰਦਰ ਹੀ ਜਿਹੜਾ ਜ਼ਿਆਦਾਤਰ ਜਿਹੜੀ ਇੱਥੋਂ ਉਹ ਅਨਾਜ ਚੱਕ ਕੇ ਖੜਦੇ ਆ। ਸੋ ਕਿਉਂਕਿ ਪਿਛਲੇ ਸਾਲ ਸਾਡੀ ਮਿਲਿੰਗ ਹੀ ਜਨਵਰੀ ਦੇ ਵਿੱਚ ਸ਼ੁਰੂ ਹੋਈ ਆ, ਸੋ ਇਸ ਕਰਕੇ ਮੰਨ ਲਓ ਜਿਹੜਾ ਆ ਹੁਣ ਵੀ ਸਾਡੀ ਮਿਲਿੰਗ ਜਿਹੜੀ ਆ ਉਹ ਦਸੰਬਰ 'ਚ ਸ਼ੁਰੂ ਹੋਣੀ ਆ। ਸੋ ਬਸ ਮੈਂ ਇਹੀ ਗੱਲ ਕਹਿਣੀ ਚਾਹੁੰਦਾ ਕਿ ਕਿਸੇ ਵੀ ਤਰ੍ਹਾਂ ਦੀ ਸਪੇਸ ਨੂੰ ਲੈ ਕੇ ਕੋਈ ਸਮੱਸਿਆ ਨਹੀਂ ਆਉਣ ਦਿੱਤੀ ਜਾਏਗੀ। ਜੋ FCI ਨੇ ਪਲਾਨ ਸਾਨੂੰ ਦਿੱਤਾ ਅਕਤੂਬਰ ਦਾ, ਉਹ ਮੈਂ ਤੁਹਾਡੇ ਨਾਲ ਸ਼ੇਅਰ ਵੀ ਕੀਤਾ ਔਰ ਇੱਕ ਚਿੱਠੀ ਵੀ ਆ ਜਿਹੜੀ ਉਹਨਾਂ ਨੇ, ਜਿਹੜਾ ਉਹ FCI ਦੇ ਕੇਂਦਰੀ ਅਧਿਕਾਰੀ ਨੇ ਜਿਹੜੀ ਉਹਨਾਂ ਨੇ ਚਿੱਠੀ ਜਾਰੀ ਕੀਤੀ ਆ, ਉਹ ਵੀ ਮੈਂ ਮਤਲਬ ਤੁਹਾਡੇ ਨਾਲ ਜਿਹੜੀ ਅੱਜ ਮਤਲਬ ਸ਼ੇਅਰ ਕਰ ਰਿਹਾ, ਜਿਹਦੇ ਵਿੱਚ ਉਹਨਾਂ ਨੇ ਸਾਰਾ ਇਹ ਡਾਟਾ ਜੋ ਮੈਂ ਤੁਹਾਡੇ ਨਾਲ ਜ਼ਬਾਨੀ ਸ਼ੇਅਰ ਕੀਤਾ ਤੇ ਲਿਖਤੀ ਉਹਦੇ ਵਿੱਚ ਮਤਲਬ ਜਿਹੜਾ ਉਹਨਾਂ ਨੇ ਮਤਲਬ ਇਹਨੂੰ ਐਡਮਿਟ ਕੀਤਾ ਹੈ। ਇਹ ਪਲਾਨ ਹੈ ਉਹਨਾਂ ਦਾ ਅਕਤੂਬਰ ਦਾ। ਸੋ ਇਹ ਲਗਾਤਾਰ, ਸੋ ਇਹਦੇ ਨਾਲ ਦੀ ਨਾਲ ਪੰਜਾਬ ਦੇ ਅੰਦਰ ਅਸੀਂ ਜਿਹੜੇ ਉਹ ਗੋਡਾਊਨ ਬਣਾ ਰਹੇ ਆ ਜਿਹੜੇ PP model ਦੇ ਰਾਹੀਂ ਦੇ ਤਹਿਤ, ਸੋ ਲਗਭਗ 9 ਲੱਖ ਮੀਟ੍ਰਿਕ ਟਨ ਜਿਹੜੀ ਸਮਰੱਥਾ ਉਹਨਾਂ ਦੀ ਵੀ ਮਤਲਬ ਫਰਵਰੀ ਮਾਰਚ ਦੇ ਅੰਦਰ ਅੰਦਰ ਬਣ ਜਾਣੀ ਹੈ। ਸੋ ਵੈਸੇ ਰੂਟੀਨ ਦੀ ਐਕਸਰਸਾਈਜ਼ ਆ, ਹਰ ਸਾਲ ਹਰ ਸੀਜ਼ਨ ਦੇ ਅੰਦਰ ਇਹ ਰੂਟੀਨ ਦੀ ਪ੍ਰੋਸੈਸ ਹੈਗਾ। ਸੋ ਮੈਨੂੰ ਲੱਗਦਾ ਹੈ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਸਮੱਸਿਆ ਜਿਹੜੀ ਉਹ ਨਹੀਂ ਆਏਗੀ। ਹਾਂ, ਮੈਂ ਇੱਕ ਬੇਨਤੀ ਜ਼ਰੂਰ ਕਰਨੀ ਚਾਹੁੰਦਾ ਆਪਣੇ ਪੰਜਾਬ ਦੇ ਕਿਸਾਨ ਸੰਗਠਨਾਂ ਨੂੰ, ਕਿਸਾਨ ਦੋਸਤਾਂ ਨੂੰ, ਭਰਾਵਾਂ ਨੂੰ। ਅਸੀਂ ਖੁਦ ਵੀ ਉਹਨਾਂ ਲਹਿਰਾਂ ਚੋਂ ਆਏ ਆ, ਉਹਨਾਂ ਦੇ ਵਿੱਚੋਂ ਆਏ ਆ। ਨਾ ਤਾਂ ਸਾਨੂੰ ਕੋਈ ਉਹਨਾਂ ਦੇ ਮੰਗਾਂ ਤੇ ਕਿੰਤੂ ਹੈ, ਨਾ ਹੀ ਸਾਨੂੰ ਕੋਈ ਸੰਘਰਸ਼ ਤੇ ਕਿੰਤੂ ਹੈ, ਬਲਕਿ ਅਸੀਂ ਤਾਂ ਉਹਨਾਂ ਦੇ ਹਮਦਰਦ ਹਾਂ। ਸੋ ਮਾਨਯੋਗ ਮੁੱਖ ਮੰਤਰੀ ਲਗਾਤਾਰ ਉਹਨਾਂ ਦੇ ਮੰਗਾਂ ਨੂੰ, ਸਵਾਲਾਂ ਨੂੰ ਲੈ ਕੇ ਤਤਪਰ ਵੀ ਰਹਿੰਦੇ ਆ, ਉਹ 'ਤੇ ਅਮਲ ਵੀ ਕਰਦੇ ਆ, ਉਹਨੂੰ ਹਰ ਤਰ੍ਹਾਂ ਦੀ ਸਪੋਰਟ ਵੀ ਕਰਦੀ ਹੈ ਸਰਕਾਰ। ਬਸ ਮੇਰੀ ਇੱਕ ਹੰਬਲ ਰਿਕੁਐਸਟ ਹੈ ਵੀ ਸੰਘਰਸ਼ ਦਾ ਵੈਨਿਊ ਜਿਹੜਾ ਉਹਦੇ ਬਾਰੇ ਵਿਚਾਰ ਕੀਤਾ ਜਾਵੇ। ਜੇ ਸਾਡੀਆਂ ਰੇਲਾਂ ਦੀ ਜਾਂ ਸੜਕੀ ਆਵਾਜਾਈ ਰੁਕੇਗੀ, ਫਿਰ ਸਾਡੀ ਜਿਹੜੀ ਸਪੇਸ ਨੂੰ ਲੈ ਕੇ ਜਾਣ ਵਾਲੀਆਂ ਟ੍ਰੇਨਾਂ ਨੇ, ਜਿਹੜਾ ਮਾਲ ਚੱਕ ਕੇ ਪੰਜਾਬ ਚੋਂ ਬਾਹਰ ਖੜਨਾ, ਉਹਦੇ ਤੇ ਕੋਈ ਅਸਰ ਨਾ ਪਵੇ। ਅਸੀਂ ਨਹੀਂ ਚਾਹੁੰਦੇ ਕਿ ਪੰਜਾਬ ਦੀ ਮੰਡੀ ਦੇ ਅੰਦਰ ਜਿਹੜੀ ਉਹ ਸਾਡੀ ਕੋਈ ਕਿਸੇ ਤਰ੍ਹਾਂ ਦੀ ਕਿਸਾਨ ਦੀ ਖੱਜਲ ਖੁਆਰੀ ਹੋਵੇ। ਸੋ ਇਹ ਮੈਂ ਉਹਨਾਂ ਨੂੰ ਹੰਬਲ ਰਿਕੁਐਸਟ ਕਰਦਾ ਹੋਇਆ ਤੁਹਾਡੇ ਮਾਧਿਅਮ ਦੇ ਰਾਹੀਂ ਮੈਂ ਇਹ ਕਲੀਅਰ ਕਰਦਾ ਵੀ ਕੱਲਾ ਕੱਲਾ ਦਾਣਾ ਮੰਡੀ 'ਚ ਚੱਕਾਂਗੇ। ਸੋ ਸਪੇਸ ਨੂੰ ਬਣਾਉਣ ਦੇ ਲਈ ਵੀ ਜਿਹੜੇ ਹੁਣ ਤੱਕ ਦੀ ਅਪਡੇਟ ਆ, ਮੈਂ ਤੁਹਾਡੇ ਨਾਲ ਸਾਂਝੀ ਕੀਤੀ ਆ। ਜੇ 15 ਲੱਖ ਮੀਟ੍ਰਿਕ ਟਨ ਅਕਤੂਬਰ 'ਚ ਬਣਦੀ ਆ ਤੇ ਅਕਤੂਬਰ, ਨਵੰਬਰ, ਦਸੰਬਰ ਜਿਹੜੀ ਮੈਂ ਕਿਹਾ ਵੀ 40 ਲੱਖ ਮੀਟ੍ਰਿਕ ਟਨ ਦਾ, ਇਹ 'ਚ ਵਾਧਾ ਹੋਣ ਦੀ ਵੀ ਸੰਭਾਵਨਾ ਹੈਗੀ ਆ। ਇਹ 'ਚ ਕਈ ਸਬਸਟੀਟਿਊਟ ਹੋਰ ਵੀ ਆ, ਉਹ ਤੇ ਵਿਚਾਰ ਕੀਤਾ ਜਾ ਰਿਹਾ। ਸੋ ਇਹ ਸਪੇਸ ਨੂੰ ਲੈ ਕੇ ਜਿਹੜੀ ਮੇਰੀ ਮਤਲਬ ਸੰਖੇਪ ਦੇ ਵਿੱਚ ਮੈਂ ਤੁਹਾਡੇ ਨਾਲ ਮੇਰਾ ਜ਼ਿਕਰ ਕੀਤਾ, ਉਹ ਮੈਂ ਮਤਲਬ ਆਪਣਾ ਮਹਿਸੂਸ ਕਰਦਾ ਕਿ ਪੰਜਾਬ ਦੇ ਅੰਦਰ ਜਿਹੜੀ ਉਹ ਇਸ ਨੂੰ ਲੈ ਕੇ ਜਿਹੜੀ ਇੱਕ ਪੈਨਿਕ ਜਿਹੀ ਕੋਈ ਬਣਾਉਣ ਦੇ ਯਤਨ ਕੀਤੇ ਜਾ ਰਹੇ ਆ, ਉਹ ਸਾਫ਼ ਕੀਤੀ ਜਾਣੀ ਚਾਹੀਦੀ।
ਇੱਕ ਵਾਰ ਸਰ ਰੂਟ ਪੈਟਰਨ ਦੁਬਾਰਾ ਦੱਸ ਦਿਓ, ਰੂਟ ਕਿਸ ਤਰ੍ਹਾਂ ਦਾ ਰਹੇਗਾ, ਕਿਸ ਤਰ੍ਹਾਂ
ट्रेन कितनी रहेंगी
ਟ੍ਰੇਨ 20 ਟ੍ਰੇਨਾਂ ਹਰ ਮਹੀਨੇ ਉਹ ਤੋਰਨਗੇ ਅਕਤੂਬਰ ਦੇ ਵਿੱਚ, 20 ਟ੍ਰੇਨਾਂ। ਔਰ 20 ਟ੍ਰੇਨਾਂ ਤੋਂ ਇਲਾਵਾ ਤਿੰਨ ਕੰਟੇਨਰ ਜਿਹੜੇ ਵੱਡੇ ਹੁੰਦੇ ਆ ਤੇ ਕੁਝ ਛੋਟੇ ਟਰੱਕ, ਮਤਲਬ ਉਹਨੂੰ 10 ਟਾਇਰੀ ਕਹਿ ਲਓ, 15 ਟਾਇਰੀ ਕਹਿ ਲਓ। ਸੋ ਇਹ ਟੋਟਲ ਮਿਲਾ ਕੇ ਜਿਹੜਾ ਆ ਉਹ 15 ਲੱਖ ਮੀਟ੍ਰਿਕ ਟਨ ਜਿਹੜਾ ਆ ਉਹ ਅਕਤੂਬਰ ਦੇ ਅੰਦਰ, ਫਿਰ ਨਵੰਬਰ ਦੇ ਅੰਦਰ, ਫਿਰ ਦਸੰਬਰ ਦੇ ਅੰਦਰ, ਇਹ ਉਹਨਾਂ ਦਾ ਰੂਟ ਮੈਪ ਹੈ।
ਸਰ, ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ ਹੋਰੀ ਕਹਿ ਰਹੇ ਨੇ ਕਿ ਕੇਂਦਰ ਨੇ ਤਾਂ ਸਾਰੇ ਪੈਸੇ ਭੇਜ ਦਿੱਤੇ ਹੋਏ ਨੇ, 44,000 ਕਰੋੜ ਦੇ ਕਰੀਬ ਭੇਜ ਦਿੱਤਾ, ਤਾਂ ਪੰਜਾਬ ਸਰਕਾਰ ਨਹੀਂ ਦੇ ਰਹੀ, ਖਰਚ ਨਹੀਂ ਕਰ ਰਹੀ, ਲਗਾ ਨਹੀਂ ਰਹੀ।
ਪਹਿਲੀ ਗੱਲ ਤੇ ਇਹ ਹੈ ਵੀ ਜਿਹੜੀ CCL ਹੈ, CCL ਇਹ ਕੋਈ ਪੰਜਾਬ ਦਾ ਸੜਕਾਂ ਬਣਾਉਣ ਲਈ ਪੈਸਾ ਨਹੀਂ ਆਇਆ, ਪੰਜਾਬ ਦੇ ਅੰਦਰ ਕੋਈ ਐਕਸਟਰਾ ਕੰਮ ਕਰਨ ਲਈ ਪੈਸਾ ਨਹੀਂ ਆਉਂਦਾ। CCL Punjab ਦੇ ਕਿਸਾਨਾਂ ਦੀ ਜਿਹੜੀ ਪਾਲੀ ਹੋਈ ਫਸਲ ਹੈ, ਉਹਨੂੰ ਕੇਂਦਰ ਖਰੀਦਦਾ ਹੈ ਤੇ ਉਹਦੇ ਇਵਜ਼ਾਨੇ ਵਜੋਂ ਪੈਸੇ ਆਉਂਦੇ ਆ ਜਿਹੜੇ ਕਿਸਾਨਾਂ ਦੇ ਖਾਤਿਆਂ 'ਚ ਜਾਂਦੇ ਆ। ਸੋ ਇਹ ਕੋਈ ਅਹਿਸਾਨ ਨਹੀਂ ਹੈ। ਮੈਂ ਸਮਝਦਾ ਵੀ ਐਵੇਂ ਇਹ ਬੱਚਿਆਂ ਵਾਲੀ ਗੱਲ ਹੈਗੀ ਆ। ਸੋ ਇਹ ਨਾ ਕੇਵਲ ਪੰਜਾਬ ਨੂੰ ਬਲਕਿ ਹਰਿਆਣੇ ਨੂੰ ਵੀ ਮਿਲਦੀ ਆ, 18,000 ਕਰੋੜ ਦੀ ਹਰਿਆਣੇ ਨੂੰ ਮਿਲਦੀ ਆ, ਬਾਕੀ ਵੀ ਕਈ ਸਟੇਟਾਂ MSP ਦੇ ਉੱਤੇ ਮਤਲਬ ਖਰੀਦੀਆਂ ਹੈਗੀਆਂ ਨੇ। ਸੋ ਇਹ ਜਿਹੜਾ ਕੇਂਦਰ ਨੇ ਪੈਸਾ ਦੇ ਦਿੱਤਾ, ਇਹ ਪੈਸਾ ਕੋਈ ਅਹਿਸਾਨ ਨਹੀਂ ਕੀਤਾ। ਪੰਜਾਬ ਦਾ ਅਨਾਜ ਖਰੀਦ, ਮਤਲਬ ਜਿਹੜਾ ਉਹ ਖਰੀਦ ਕੇ ਉਹ ਪੰਜਾਬ ਦੇ ਕਿਸਾਨਾਂ ਦੇ ਖਾਤੇ 'ਚ ਜਾਂਦਾ। ਸੋ ਮੈਂ ਸਮਝਦਾ ਵੀ ਇਹ ਪੈਸਾ ਜਿਹੜਾ ਹੈ ਉਹ ਪੰਜਾਬ ਦੇ ਕਿਸਾਨਾਂ ਦੀ ਕੋਈ ਅਹਿਸਾਨ ਨਹੀਂ ਹੈ, ਇਹ ਉਹ ਅਨਾਜ ਖਰੀਦਦੇ ਆ, ਉਸ ਖਰੀਦੇ ਹੋਏ ਅਨਾਜ ਦੇ ਪੈਸੇ ਦਿੱਤੇ ਜਾਂਦੇ ਆ।